ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹੈਪੀ ਲੋਹੜੀ। ਲੋਹੜੀ ਦੀਆਂ ਸਾਰੇ ਮੇਰੇ ਭੈਣ ਭਾਈਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਲਓ, ਅੱਜ ਤੁਹਾਨੂੰ ਅਸੀਂ ਲੋਹੜੀ ਦਾ ਗੀਤ ਸੁਣਾਉਣ ਲੱਗੇ ਹਾਂ, ਤੇ ਸੁਣੋ ਇਸ ਪਿਆਰੇ ਜਿਹੇ Lokgeet ਨੂੰ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਜਿਵੇਂ ਤੁਹਾਡੇ ਘਰੇ ਤਾਂਬੇ ਦੇ ਭਾਂਡੇ ਨੇ ਤੇ ਉਹ ਹੋਰ ਹੀ ਤਰ੍ਹਾਂ ਦੇ ਹੋ ਜਾਂਦੇ ਨੇ, ਖਰਾਬ ਜਿਹੇ ਹੋ ਜਾਂਦੇ ਨੇ, ਤੇ ਉਹਨਾਂ ਨੂੰ 1 ਮਿੰਟ 'ਚ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ, ਐਂ ਚਮਕਣ ਲੱਗ ਜਾਣਗੇ ਜਿਵੇਂ ਬਾਜ਼ਾਰੋਂ ਲਿਆਂਦੇ ਨੇ। ਕਾਪੀ ਪੈਨਸਲ ਲੈ ਕੇ ਬੈਠ ਜਿਓ, ਉਹ ਨੁਕਤਾ ਤੁਸੀਂ ਨਾਲ ਦੀ ਨਾਲ ਨੋਟ ਕਰ ਲਿਓ। ਗੀਤ ਤੋਂ ਤੁਰੰਤ ਬਾਅਦ ਮੈਂ ਇਹ ਨੁਕਤਾ ਪਾਉਂਗੀ। ਤੇ ਲਓ, ਆ ਜਾਓ, ਆਪਾਂ ਫਿਰ ਲੋਹੜੀ ਤੇ ਲਾਈਏ ਰੌਣਕਾਂ, ਹਨਾ। ਭਾਗਾਂ ਵਾਲਿਆਂ ਦੇ ਘਰ ਦਿਨ ਲੋਹੜੀ ਵਾਲਾ ਆਇਆ, ਭਾਗਾਂ ਵਾਲਿਆਂ ਦੇ ਘਰ ਦਿਨ ਲੋਹੜੀ ਵਾਲਾ ਆਇਆ। ਕੀਤੀ ਰੱਬ ਨੇ ਮਿਹਰ, ਮੀਂਹ ਖੁਸ਼ੀਆਂ ਦਾ ਪਾਇਆ, ਕੀਤੀ ਰੱਬ ਨੇ ਮਿਹਰ, ਮੀਂਹ ਖੁਸ਼ੀਆਂ ਦਾ ਆਇਆ। ਭਾਗਾਂ ਵਾਲਿਆਂ ਦੇ ਘਰ ਦਿਨ ਲੋਹੜੀ ਵਾਲਾ ਆਇਆ, ਭਾਗਾਂ ਵਾਲਿਆਂ ਦੇ ਘਰ ਦਿਨ ਲੋਹੜੀ ਵਾਲਾ ਆਇਆ। ਬਾਬਲ ਦੇ ਘਰ ਖੁਸ਼ੀਆਂ ਆਈਆਂ, ਗਾਉਂਦੀਆਂ ਨੇ ਨਣਦਾਂ ਭਰਜਾਈਆਂ। ਬਾਬਲ ਦੇ ਘਰ ਖੁਸ਼ੀਆਂ ਆਈਆਂ, ਗਾਉਂਦੀਆਂ ਨੇ ਨਣਦਾਂ ਭਰਜਾਈਆਂ। ਪੋਤੇ ਤੋਂ ਮਿਰਚਾਂ ਦਾਦਾ ਵਾਰੇ, ਪੋਤੇ ਤੋਂ ਮਿਰਚਾਂ ਦਾਦੀ ਵਾਰੇ, ਪੋਤੇ ਤੋਂ ਦਾਦੀ ਵਾਰੇ, ਪੋਤੇ ਤੋਂ ਦਾਦੀ ਮਿਰਚਾਂ ਵਾਰੇ।
ਮਿਰਚਾਂ
ਦਾਦਾ ਫੜਾਵੇ ਲਾਗ ਵੇ ਭਾਬੋ ਰਾਣੀਏ, ਲੱਗੇ ਵਿਹੜੇ ਨੂੰ ਬਾਗ ਭਾਬੋ ਰਾਣੀਏ, ਲੱਗੇ ਵਿਹੜੇ ਨੂੰ ਬਾਗ ਭਾਬੋ ਰਾਣੀਏ, ਲੱਗੇ ਵਿਹੜੇ ਨੂੰ ਬਾਗ। ਨੀ ਸੁੱਖਾਂ ਲੱਦੀਏ, ਤੇਰਾ ਪੁੱਤਰ ਲੱਗੇ ਗੁਲਾਬ, ਨੀ ਸੁੱਖਾਂ ਲੱਦੀਏ, ਤੇਰਾ ਪੁੱਤਰ ਲੱਗੇ ਗੁਲਾਬ ਭਾਬੋ ਰਾਣੀਏ, ਲੱਗੇ ਵਿਹੜੇ ਨੂੰ ਬਾਗ ਭਾਬੋ ਰਾਣੀਏ, ਲੱਗੇ ਵਿਹੜੇ ਨੂੰ ਬਾਗ। ਵਿਹੜੇ ਸਾਡੇ ਚੰਨ ਹੈ ਚੜ੍ਹਿਆ, ਰੱਬ ਦਾ ਸ਼ੁਕਰ ਮਨਾਈਏ। ਵਿਹੜੇ ਸਾਡੇ ਚੰਨ ਹੈ ਚੜ੍ਹਿਆ, ਰੱਬ ਦਾ ਸ਼ੁਕਰ ਮਨਾਈਏ। ਸੁੱਖ ਸੁੱਖ ਕੇ ਦਿਨ ਇਹ ਆਇਆ, ਖੂਬ ਰੌਣਕਾਂ ਲਾਈਏ। ਸੁੱਖਾਂ ਸੁੱਖ ਕੇ ਦਿਨ ਇਹ ਆਇਆ, ਖੂਬ ਰੌਣਕਾਂ ਲਾਈਏ। ਮੰਮੀ ਨੱਚਦੀ, ਡੈਡੀ ਨੱਚਦਾ, ਮੰਮੀ ਨੱਚਦੀ, ਡੈਡੀ ਨੱਚਦਾ, ਸਭ ਨੂੰ ਨਾਲ ਨਚਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ। ਲੋਹੜੀ ਵੰਡਣ ਜਾਵਾਂ ਨੀ ਮੈਂ ਕਾਕੇ ਨੂੰ, ਦਾਦੀ ਦੇ ਘਰ ਪੋਤਾ ਜੰਮਿਆ, ਖੂਬ ਰਿਉੜੀਆਂ ਖਾਓ ਰਿਉੜੀਆਂ ਰੱਜ ਕੇ। ਦਾਦੀ ਦੇ ਘਰ ਪੋਤਾ ਜੰਮਿਆ, ਖਾਓ ਰਿਉੜੀਆਂ ਰੱਜ ਕੇ। ਲੋਹੜੀ ਵੰਡਣ ਜਾਵਾਂ ਨੀ ਮੈਂ ਕਾਕੇ ਨੂੰ ਗੋਦੀ ਚੱਕ ਕੇ। ਲੋਹੜੀ ਵੰਡਣ ਜਾਵਾਂ ਨੀ ਮੈਂ ਕਾਕੇ ਨੂੰ ਗੋਦੀ ਚੱਕ ਕੇ। ਵੰਡਾਂ ਦਾਲ ਛੋਲੇ, ਵੰਡਾਂ ਦਾਲ ਛੋਲੇ, ਵੰਡਾਂ ਗੁੜ ਦੀ ਰਿਉੜੀ, ਭਤੀਜਾ ਭੂਆ ਦੇ ਨਾਲ ਖੇਡੇ ਸੋਹਣੀ ਲੱਗਦੀ ਜੋੜੀ। ਭਤੀਜਾ ਭੂਆ ਦੇ ਨਾਲ ਖੇਡੇ ਸੋਹਣੀ ਲੱਗਦੀ ਜੋੜੀ। ਭਤੀਜਾ ਭੂਆ ਦੇ ਨਾਲ ਖੇਡੇ ਸੋਹਣੀ ਲੱਗਦੀ ਜੋੜੀ। ਨਾਨੇ ਨੂੰ ਵੀ ਚਾਅ ਹੈ ਚੜ੍ਹ ਗਿਆ, ਹੋ ਗਈ ਬੱਲੇ ਬੱਲੇ। ਨਾਨੇ ਨੂੰ ਵੀ ਚਾਅ ਹੈ ਚੜ੍ਹ ਗਿਆ, ਹੋ ਗਈ ਬੱਲੇ ਬੱਲੇ। ਮੁੰਡੇ ਦੀ ਨਾਨੀ ਦੇ ਪੈਰ ਨਾ ਲੱਗਦੇ ਥੱਲੇ, ਮੁੰਡੇ ਦੀ ਨਾਨੀ ਦੇ ਪੈਰ ਨਾ ਲੱਗਦੇ ਥੱਲੇ, ਮੁੰਡੇ ਦੀ ਨਾਨੀ ਦੇ ਪੈਰ ਨਾ ਲੱਗਦੇ ਥੱਲੇ। ਵਿਹੜੇ ਦੇ ਵਿੱਚ ਲੋਹੜੀ ਬਲਦੀ, ਵਿਹੜੇ ਦੇ ਵਿੱਚ ਲੋਹੜੀ ਬਲਦੀ। ਪਾਵਾਂ ਤਿਲ ਤਿਲ ਰਿਉੜੀਆਂ, ਪਾਵਾਂ ਤਿਲ ਰਿਉੜੀਆਂ, ਭੈਣ ਭਰਾਵਾਂ ਦੀਆਂ ਰੱਬਾ ਜੁਗ ਜੁਗ ਜਿਉਣ ਜੋੜੀਆਂ। ਭੈਣ ਭਰਾਵਾਂ ਦੀਆਂ ਰੱਬਾ ਜੁਗ ਜੁਗ ਜਿਉਣ ਜੋੜੀਆਂ। ਭੈਣ ਭਰਾਵਾਂ ਦੀਆਂ ਰੱਬਾ ਜੁਗ ਜੁਗ ਜਿਉਣ ਜੋੜੀਆਂ। ਲਓ ਜੀ, ਲੋਹੜੀ ਦਾ ਗੀਤ ਅੱਜ ਤੁਸੀਂ ਜ਼ਰੂਰ ਗਾਇਓ ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਤੇ ਆ ਜਾਓ ਫਿਰ ਹੁਣ ਨੁਕਤੇ ਵੱਲ। ਕਾਪੀ ਪੈਨਸਲ ਲੈ ਕੇ ਬੈਠੇ ਹੋ ਨਾ? ਪਤਾ ਕੀ ਹੈ, ਜਦੋਂ ਤੁਸੀਂ ਤਾਂਬੇ ਦੇ ਬਰਤਨ ਜਿਹੜੇ ਆਪਣੇ ਇੰਨੇ ਗੰਦੇ ਹੋ ਜਾਂਦੇ ਨੇ, ਜਦੋਂ ਆਪਾਂ ਉਹ ਲਿਆਉਣੇ ਆ ਤਾਂਬੇ ਦਾ ਮਸਾਲਾ ਦੇ ਬਰਤਨ ਸਾਫ਼ ਕਰਨ ਵਾਸਤੇ, ਉਹ ਤਾਂ ਇੰਨਾ 50-60 ਰੁਪਏ ਦਾ ਆਉਂਦਾ, ਦੋ ਕੁ ਭਾਂਡਿਆਂ ਤੇ ਲੱਗ ਜਾਂਦਾ। ਪਰ ਤੁਸੀਂ ਹਿੰਗ ਲੱਗੇ ਨਾ ਫਟਕਰੀ, ਰੰਗ ਚੋਖਾ ਆਵੇ, ਮੈਂ ਆਪਣੇ ਘਰੇ ਪਰਤਿਆਇਆ ਹੋਇਆ। ਆਟੇ ਦਾ ਸੂੜਾ ਲੈ ਲਓ ਤੁਸੀਂ। ਜੇ ਸੂੜਾ ਹੁਣ ਆਟਾ ਇੰਨਾ ਬਰੀਕ ਪੀਂਦੇ, ਸੂੜਾ ਨਹੀਂ ਹੁੰਦਾ, ਫਿਰ ਆਟਾ ਹੀ ਪਾ ਲੈਂਦੇ ਆ। ਤੇ ਮਤਲਬ ਆਟੇ ਦਾ ਸੂੜਾ 2 ਚਮਚੇ ਲੈ ਲਓ ਤੇ ਉਹਦੇ 'ਚ ਅੱਧਾ ਨਿੰਬੂ ਨਿਚੋੜ ਲਓ, ਥੋੜ੍ਹਾ ਜਿਹਾ ਵਿੱਚ ਲੂਣ ਪਾ ਲਓ, ਉਹਨੂੰ ਪਾਣੀ ਪਾ ਕੇ ਘੋਲ ਤਿਆਰ ਹੋ ਗਿਆ ਨਾ, ਫਿਰ ਆਪਦੇ ਪੋਲੇ ਹੱਥਾਂ ਨਾਲ ਬੇਸ਼ੱਕ ਦੀ ਬਾਹਲਾ ਨਾ ਰਗੜੋ। ਜਦੋਂ ਐਂ ਆਪਾਂ ਉਹਨੂੰ ਮਸਲਾਂਗੇ ਨਾ, ਲਾਵਾਂਗੇ ਉੱਤੇ ਉਹ ਘੋਲ ਜਿਹਾ, ਤੇ ਐਂ ਚਮਕਣ ਲੱਗ ਜਾਣਗੇ ਤੁਹਾਡੇ ਬਰਤਨ, ਜਿਵੇਂ ਅੱਜੇ ਬਾਜ਼ਾਰ ਚੋਂ ਖਰੀਦ ਕੇ ਲਿਆਂਦੇ ਨੇ। ਤੇ ਜੇ ਬਰਤਨ ਜ਼ਿਆਦੇ ਨੇ ਤਾਂ ਇਹ ਮਿਕਦਾਰ ਜ਼ਿਆਦੇ ਬਣਾ ਲਓ, ਜੇ ਥੋੜ੍ਹੇ ਨੇ ਤਾਂ ਥੋੜ੍ਹਾ ਬਣਾ ਲਓ। ਬਸ ਰੇਸ਼ੋ ਇਹੀ ਰੱਖਣੀ ਆ ਬਈ 2 ਆਟੇ ਦੇ ਚਮਚੇ, 2 ਆਟੇ ਦੇ ਸੂੜੇ ਦੇ, ਚਾਹੇ ਆਟੇ ਦੇ, ਅੱਧਾ ਚਮਚਾ ਉਹਦੇ ਵਿੱਚ ਨਿੰਬੂ ਦਾ ਰਸ ਤੇ ਥੋੜ੍ਹਾ ਜਿਹਾ ਲੂਣ। ਤੇ ਇਸ ਤਰ੍ਹਾਂ ਤੁਸੀਂ ਆਪਣੀ ਰੇਸ਼ੋ ਅੱਗੇ ਜ਼ਿਆਦਾ ਵੀ ਵਧਾ ਸਕਦੇ ਹੋ ਜੇ ਵੱਧ ਬਰਤਨ ਨੇ। ਤੇ ਇਹਨੂੰ ਜ਼ਰੂਰ ਅਜਮਾ ਕੇ ਦੇਖੋ, ਹਿੰਗ ਲੱਗੇ ਨਾ ਫਟਕਰੀ, ਰੰਗ ਚੋਖਾ ਆਵੇ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਸਰਦੀ ਤੋਂ ਬਚ ਕੇ ਰਹੋ, ਸੇਕੋ ਹੁਣ ਲੋਹੜੀ ਧੂਣੀ ਤੇ ਮਨਾਓ ਖੁਸ਼ੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ।